ਉਪਾਅ ਦੱਸਦਾ, ਜਿਹੜਾ ਕਿ ਉਪਾਅ ਹੈ, ਮੰਨ ਲਓ ਦਹੀਂ ਚੀਨੀ ਖਾਣਾ, ਇਹ ਠੀਕ ਹੈ, ਸਭ ਅਲੱਗ ਹੈ।
ਹਾਂਜੀ। ਹਾਂਜੀ ਹਾਂਜੀ
ਅਮਰੀਕਾ ਦੀ ਫਾਈਲ ਲੈਣ ਚੱਲੇ ਹੋ, ਕੈਨੇਡਾ ਦੀ ਫਾਈਲ ਲੈਣ ਚੱਲੇ ਹੋ, ਆਸਟ੍ਰੇਲੀਆ ਦੀ ਫਾਈਲ ਲੈਣ ਚੱਲੇ ਹੋ, ਆਪਣੇ ਘਰ ਦੀ ਛੋਟੀ ਧੀ, ਭੈਣ, ਬੇਟੀ ਨਹੀਂ ਤੇ ਗਲੀ ਮੁਹੱਲੇ 'ਚ ਕਿਸੇ ਭੈਣ ਭਾਈ ਦੀ ਛੋਟੀ ਬੇਟੀ ਨੂੰ ਘਰੇ ਲਿਆਓ, ਉਹਨੂੰ ਕੋਈ ਮਿੱਟੀ ਦੇ ਘੜੇ 'ਚ ਪਾਣੀ ਭਰ ਕੇ, ਥੋੜੇ ਦੁੱਧ ਦੇ ਛਿੱਟੇ ਮਾਰ ਕੇ, ਤੁਹਾਡੇ ਬਿਲਕੁਲ ਸਾਹਮਣੇ ਖੜੇ ਹੋਵੇ, ਤੁਸੀਂ ਉਹਨੂੰ ਵੇਖ ਕੇ ਖੱਬੇ ਪਾਸੋਂ ਲੰਘ ਜਾਣਾ,
ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ ਜੀ। ਕੰਜਕ, ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ। ਹੂੰ ਠੀਕ ਹੈ ਜੀ।
ਤੁਹਾਡਾ ਵੀਜ਼ਾ ਲੱਗ ਜਾਏਗਾ।
ਵਾਹ, ਠੀਕ ਹੈ ਜੀ।
ਇਹ ਉਪਾਅ ਕੰਮ ਕਰਦੇ ਆ।
ਠੀਕ ਹੈ ਜੀ।
ਹੁਣ ਇਹ ਉਪਾਅ ਉਹਦਾ ਕੰਮ ਕਰਦਾ ਜਿਹਨੇ ਵੀਜ਼ਾ ਲੈਣ ਜਾਣਾ।
ਜਾਣਾ।
ਹੁਣ ਤੁਸੀਂ ਘਰੋਂ ਦੁਕਾਨ ਤੇ ਜਾਣਾ ਤੇ ਉਪਾਅ ਕਰਕੇ ਜਾਈਓ, ਕੋਈ ਫਾਇਦਾ ਨਹੀਂ। ਇਹ ਸਿਰਫ ਐਮਬੈਸੀ ਵਾਲਿਆਂ ਵਾਸਤੇ, ਬੱਚਿਆਂ ਵਾਸਤੇ ਜਿਹਨਾਂ ਨੇ ਅਮਰੀਕਾ ਦਾ ਵੀਜ਼ਾ ਲਾਣਾ ਹੈ, ਕੈਨੇਡਾ ਦਾ ਵੀਜ਼ਾ ਲਾਣਾ ਹੈ।
ਹਾਂਜੀ। ਠੀਕ ਹੈ ਜੀ।
ਮਿੱਟੀ ਦਾ ਘੜਾ, ਦੁੱਧ ਪਾਣੀ ਭਰ ਕੇ ਸਾਹਮਣੇ ਖੜੀ ਹੋਵੇ ਬੇਟੀ ਮਹੱਲੇ ਦੀ, ਧੀ ਆਪਣੀ ਹੋਵੇ, ਭੈਣ ਹੋਵੇ, ਖੜੀ ਹੋਵੇ, ਤੁਸੀਂ ਉਹਦੇ ਕੋਲੋਂ ਲੰਘ ਕੇ ਖੱਬੇ ਪਾਸੇ ਲੰਘ ਜਾਣਾ, ਖੱਬੇ ਪਾਸੇ ਲੰਘ ਜਾਣਾ, ਤੁਹਾਡਾ ਵੀਜ਼ਾ ਲੱਗੇਗਾ।
ਹਾਂਜੀ। ਹਾਂਜੀ। ਠੀਕ ਹੈ। ਖੱਬੇ ਪਾਸੇ
ਇਹਦੇ ਪਿੱਛੇ ਤਰਕ ਵਿਤਰਕ ਮੂਲ ਸਿਧਾਂਤ ਵੀ ਹੈਗੇ ਨੇ, ਦਿਆਂਗੇ ਅਗਲੇ ਸ਼ੋਅ 'ਚ, ਅਗਲੇ ਪੋਡਕਾਸਟ।
ਹਾਂਜੀ। ਠੀਕ ਹੈ ਸਰ। ਸਰ, ਅਸੀਂ ਇੱਕ ਹੋਰ ਕੁਐਸਚਨ ਜਾਣਨਾ ਚਾਹੁੰਦੇ ਹਾਂ ਕਿ ਜੋ ਅੱਜ ਦੀ ਪੀੜ੍ਹੀ ਹੈ, ਲਗਾਤਾਰ ਹਰ ਇੱਕ ਨੂੰ ਕਰੇਜ਼ ਹੈ ਕਿ ਅਸੀਂ ਬਾਹਰ ਜਾਈਏ, ਅਸੀਂ ਬਾਹਰ ਸੈਟਲ ਹੋ ਜਾਈਏ, ਸਾਡਾ ਮਤਲਬ ਚੰਗਾ ਉੱਥੇ ਕਾਰੋਬਾਰ ਸੈੱਟ ਹੋ ਜਾਵੇ, ਫਿਰ ਅਸੀਂ ਮਾਂ ਪਿਓ ਨੂੰ ਵੀ ਉੱਥੇ ਬੁਲਾ ਲਈਏ, ਸਾਰੀਆਂ ਚੀਜ਼ਾਂ ਉੱਥੇ ਕਰ ਲਈਏ। ਕਿ ਇਵੇਂ ਇਵੇਂ ਸਰ ਕਿ ਪੰਜਾਬ ਜਿੱਥੇ ਆਪਾਂ ਰਹੇ ਹਾਂ, ਜਿੱਥੇ ਆਪਾਂ ਪਲੇ ਹਾਂ, ਤਾਂ ਉਹਨੂੰ ਸਰ ਕੀ ਇਫੈਕਟ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਜੋ ਅੱਜ ਦੀ ਪੀੜ੍ਹੀ ਹੈ ਆਲਮੋਸਟ ਬਾਹਰ ਦੇ ਰੁਝਾਨ ਜ਼ਿਆਦਾ ਵੱਧ ਰਹੇ ਨੇ?
ਦੇਖੋ, ਬਾਹਰ ਦਾ ਰੁਝਾਨ ਤੇ ਅੱਜ ਦਾ ਨਹੀਂ ਹੈ, ਤਿੰਨ ਸੌ ਸਾਲ ਚਾਰ ਸੌ ਸਾਲ ਹੋ ਗਏ ਨੇ।
ਹਾਂਜੀ।
ਸਾਡੇ ਵੀਰਾਂ ਨੇ ਜਾ ਕੇ ਫਤਿਹ ਕੀਤੀ ਹੈ ਪੁਰਾਣੇ ਵੱਡੇ ਮੁਲਕਾਂ ਦੇ ਵਿੱਚ, ਗੁਜਰਾਤ ਤੋਂ ਨੇ, ਪੰਜਾਬ ਤੋਂ ਨੇ, ਬੜੇ ਲੋਕਾਂ ਨੇ ਜਾ ਕੇ ਫਤਿਹ ਕਰਾਈਆਂ ਨੇ।
ਹਾਂਜੀ।
ਹੁਣ ਉਹਨਾਂ ਦਾ ਮਨ ਹੈ ਕਿ ਸਾਡਾ ਪਰਿਵਾਰ ਵੀ ਉੱਥੇ ਆ ਜਾਵੇ, ਸਾਡੀ ਜਨਤਾ ਬਾਕੀ ਉੱਥੇ ਪਹੁੰਚੇ।
ਹਾਂਜੀ।
ਇਹਦੇ ਵਾਸਤੇ ਮੈਂ ਉਪਾਅ ਦੱਸਿਆ ਸੀ ਇੱਕ ਵਾਰੀ ਪਹਿਲਾਂ ਵੀ, ਉਸ ਚੀਜ਼ ਨੂੰ ਅੱਜ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਲੀਅਰ ਕਰ ਦਿੰਦਾ।
ਹਾਂਜੀ। ਬਿਲਕੁਲ ਜੀ।
ਆਪਣੇ ਸਾਰੇ ਪਰਿਵਾਰ ਦੀ ਫੋਟੋ, ਆਪਣੇ ਘਰ ਦੇ ਜਿਹੜੇ ਵੀ ਗ੍ਰੰਥ ਨੂੰ ਤੁਸੀਂ ਮੰਨਦੇ ਹੋ, ਉਸ ਗ੍ਰੰਥ ਦੇ, ਉਸ ਕਿਤਾਬ ਦੇ, ਕੋਈ ਗੀਤਾ ਨੂੰ ਪੜ੍ਹਦਾ, ਕੋਈ ਰਮਾਇਣ ਨੂੰ ਪੜ੍ਹਦਾ, ਕੋਈ ਪੜ੍ਹਦਾ, ਉਸ ਕਿਤਾਬ ਦੇ ਬਾਰ੍ਹਵੇਂ ਅਧਿਆਇ ਤੇ, ਬਾਰ੍ਹਵੇਂ ਪੇਜ ਤੇ, ਜਿਸ ਗ੍ਰੰਥ ਨੂੰ ਤੁਸੀਂ ਪੜ੍ਹਦੇ ਹੋ ਉਹਦੇ ਬਾਰ੍ਹਵੇਂ ਪੇਜ ਤੇ ਕਿਤਾਬ ਨੂੰ ਖੋਲ੍ਹਣਾ, ਪਹਿਲੇ ਪੰਨੇ ਤੋਂ ਬਾਰ੍ਹਵਾਂ ਪੰਨਾ ਗਿਣਨਾ, ਜਿੱਥੇ ਬਾਰਾਂ ਨੰਬਰ ਲਿਖਿਆ ਹੋਏਗਾ, ਉੱਥੇ ਆਪਣੇ ਪੂਰੇ ਟੱਬਰ ਦੀ ਫੋਟੋ ਰੱਖ ਕੇ ਗ੍ਰੰਥ ਬੰਦ ਕਰਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਰੱਖ ਦਿਓ।
ਠੀਕ ਹੈ ਜੀ। ਹਾਂਜੀ। ਹਾਂਜੀ।
ਉਹ ਸਾਰੇ ਟੱਬਰ ਨੂੰ ਬਾਰ੍ਹਵੇਂ ਖਾਨੇ 'ਚ ਇਕੱਠਾ ਕਰ ਦੇਣਗੇ। ਬਾਰ੍ਹਵਾਂ ਖਾਨਾ ਮਤਲਬ ਵਿਦੇਸ਼ ਦਾ ਖਾਨਾ।
ਸਰ, ਇੱਕ ਤੁਸੀਂ ਦੱਸਿਆ ਸੀ ਕਿ ਆਪਣੇ ਘਰਾਂ ਦੇ ਵਿੱਚ ਜਾਂ ਕੋਈ ਜਿਹੜੇ ਸਾਡੇ ਦਰਸ਼ਕ ਨੇ ਕੋਈ ਨਵਾਂ ਘਰ ਬਣਾ ਰਹੇ ਨੇ, ਉਹ ਸਲਾਈਡਰ ਗੇਟ ਨਾ ਲਵਾਉਣ, ਕਿ ਉਹ ਸਲਾਈਡ ਗੇਟ ਨਾ ਲਵਾਉਣ, ਇਹਦੇ ਨਾਲ ਤੁਹਾਡਾ ਪਰਿਵਾਰ ਇਕੱਠਾ ਨਹੀਂ ਰਹੇਗਾ।
ਹਾਂਜੀ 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 ਸਲਾਈਡਿੰਗ ਗੇਟ ਜਿਹੜਾ ਵਾ, ਇਹ ਯੂਜ਼ਲੀ ਮੈਰਿਜ ਪੈਲਸਾਂ 'ਚ ਹੁੰਦਾ, ਘਰਾਂ 'ਚ ਨਹੀਂ ਹੁੰਦਾ।
ਉਹਦੇ ਬਾਰੇ ਸਰ ਤੁਸੀਂ? ਹਾਂਜੀ। ਠੀਕ ਹੈ।
ਹੁਣ ਇੱਕ ਦਰਵਾਜ਼ਾ, ਬਾਰੀ ਬਾਰੀ ਬਾਰੀ, ਇਹ ਕੀ ਬਣ ਗਿਆ?
ਠੀਕ ਹੈ ਜੀ। ਹੂੰ
ਰੇਲ ਗੱਡੀ ਦਾ ਨਕਸ਼ਾ।
ਬਿਲਕੁਲ।
ਹਰ ਬੰਦੇ ਕੋਈ ਨਾ ਕੋਈ ਤੁਰਿਆ ਰਹੂਗਾ।
ਠੀਕ ਹੈ ਜੀ।
ਸ਼ਟਰ ਦੁਕਾਨ ਦੀ ਹੈ, ਦਿਨੇ ਰੌਣਕ ਰਹੂਗੀ ਘਰ 'ਚ, ਰਾਤ ਨੂੰ ਨਮੋਸ਼ੀ ਆ ਜਾਏਗੀ।
ਠੀਕ ਹੈ।
ਦਿਨ ਖੁਸ਼ ਰਹਿਣਗੇ, ਰਾਤ ਨੂੰ ਪਰੇਸ਼ਾਨ ਹੋ ਜਾਣਗੇ। ਸੋ ਘਰਾਂ ਦੇ ਬੂਹੇ ਅੰਦਰ ਨੂੰ ਤੇ ਦੁਕਾਨਾਂ ਦੇ ਬੂਹੇ ਬਾਹਰ ਨੂੰ, ਐਵੇਂ ਨਿਕਲ ਆਏ ਸੀ।
ਠੀਕ ਹੈ ਜੀ। ਠੀਕ ਹੈ ਜੀ। ਸਰ, ਲਾਸਟ ਵਿੱਚ ਤੁਸੀਂ ਸਾਡੇ ਚੈਨਲ ਰਾਹੀਂ ਜੋ ਸਾਡੀ ਆਡੀਅੰਸ ਦੇਖ ਰਹੀ ਹੈ, ਤੁਹਾਨੂੰ ਬਹੁਤ ਪਿਆਰ ਵੀ ਕਰਦੇ ਨੇ, ਤੁਹਾਡੀਆਂ ਗੱਲਾਂ ਵੀ ਫੋਲੋ ਕਰਦੇ ਨੇ ਤੇ ਤੁਹਾਨੂੰ ਦੁਆਵਾਂ ਵੀ ਬਹੁਤ ਦਿੰਦੇ ਨੇ, ਤੁਸੀਂ ਲਾਸਟ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
Thank you. ਬਈ ਜੋਤਿਸ਼ ਇੱਕ ਜ਼ਰੂਰੀ ਚੀਜ਼ ਹੈ, ਇਹਨੂੰ ਜ਼ਰੂਰ ਮੰਨੋ, ਇਹਨੂੰ ਸਟੈਂਡ ਬਾਏ ਔਰ ਨਾ ਰੱਖੋ।
ਹਾਂਜੀ। ਹਾਂਜੀ।
ਇੱਕ ਚੰਗਾ ਸਲਾਹਕਾਰ ਹੈ, ਇਹ ਚੰਗੀ ਸਲਾਹ ਦਿੰਦੇ ਨੇ। ਔਰ ਇਹਦੇ ਨਾਲ ਨਾਲ ਮੈਂ ਤੁਹਾਡੇ ਕਿਸ ਕੰਮ ਆ ਸਕਦਾ ਵਾਂ? ਰਾਸ਼ੀਆਂ ਵਾਲੇ ਤਿੰਨ ਰਾਸ਼ੀਆਂ ਦੀ ਮੈਂ ਤੁਹਾਡੇ ਚੈਨਲ ਦੇ ਰਾਹਾਂ ਦੇ ਰਾਹੀਂ, ਜਿਹੜੀਆਂ ਤਿੰਨ ਰਾਸ਼ੀਆਂ ਬਹੁਤ ਪੀੜਿਤ ਚੱਲ ਰਹੀਆਂ ਨੇ, ਕੁੰਭ ਰਾਸ਼ੀ, ਮਕਰ ਰਾਸ਼ੀ ਤੇ ਮੀਨ ਰਾਸ਼ੀ, ਇਹਨਾਂ ਦੀ ਚੱਲਦੀ ਪਈ ਸਾੜ ਸਤੀ। ਮਕਰ ਦੀ ਮੁੱਕ ਜਾਣੀ ਹੈ ਨਵੰਬਰ ਤੋਂ ਬਾਅਦ, ਫਿਰ ਆ ਜਾਣੀ ਕੁੰਭ, ਮੀਨ ਤੇ ਮੇਸ਼ ਦੀ। ਦੇਖੋ, ਆਹ ਮਹੀਨਾ ਤੇ ਵੀ ਨਜ਼ਾਰੇ ਲਓ ਪੂਰੇ, ਸ਼ਿਵ ਜੀ ਮਹਾਰਾਜ ਦੀ ਸੇਵਾ ਕਰੋ, ਪੂਜਾ ਕਰੋ, ਪੂਰੀ ਅਰਚਨ ਕਰੋ, ਤੁਹਾਡੀ ਸਾੜ ਸਤੀ ਅਸਰ ਘੱਟ ਦੇਗੀ। ਕਾਲੇ ਕੱਪੜੇ ਅਵੋਇਡ ਕਰੋ, ਚਿੱਟੇ ਕਾਲੇ ਦਾ ਕੰਬੀਨੇਸ਼ਨ ਬਣਾ ਸਕਦੇ ਹੋ ਤੇ ਕਾਲੀਆਂ ਪੈਂਟਾਂ, ਚਿੱਟੀਆਂ ਸ਼ਰਟਾਂ ਰੱਖੋ, ਜੁੱਤੀਆਂ ਪਾਲਿਸ਼ ਕਰਕੇ ਰੱਖੋ, ਮੈਨੇਜ ਹੋ ਕੇ ਚੱਲੋ। ਔਰ ਸ਼ਨੀਵਾਰ ਤੇ ਵੀਰਵਾਰ ਦਾ ਸਿਰਫ ਇਹ ਤਿੰਨ ਰਾਸ਼ੀਆਂ ਵਾਲੇ ਵਿਅਕਤੀ ਪਰਹੇਜ਼ ਕਰਨ, ਬਾਕੀ ਸਾਰੇ ਜਾ ਸਕਦੇ ਆ।
ਠੀਕ
ਸ਼ਨੀਵਾਰ ਦਾ ਤੇ ਵੀਰਵਾਰ ਦਾ ਹੇਅਰ ਕਟਿੰਗ ਦਾ ਪਰਹੇਜ਼ ਕਰ ਲਓ।
ਠੀਕ ਹੈ ਜੀ।
ਇਹ ਤਿੰਨ ਰਾਸ਼ੀਆਂ ਵਾਲੇ ਕਿਹੜੇ ਕਿਹੜੇ? ਮਕਰ, ਕੁੰਭ, ਮੀਨ। ਸੋ ਰਾਸ਼ੀ ਹੀ ਸਭ ਕੁਝ ਹੁੰਦੀ ਹੈ, ਇਹ ਵੀ ਕਹਿਣਾ ਮੇਰਾ ਇੱਕ ਫਰਜ਼ ਬਣਦਾ, ਕਿਉਂਕਿ ਰਾਸ਼ੀ ਜਿਹੜੀ ਹੈ ਉਹ ਤੁਹਾਡਾ ਚਰਿੱਤਰ ਕਿਰਦਾਰ ਤੈਅ ਕਰਦੀ ਹੈ ਕਿ ਤੁਸੀਂ ਕਿਹੋ ਜਿਹੇ ਹੋਵੋਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਰ, ਅਸੀਂ ਆਪਣੀ ਪੂਰੀ ਟੀਮ ਵੱਲੋਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਸਾਨੂੰ ਬੜੇ ਸ਼ੋਰਟ ਨੋਟਿਸ ਤੇ ਆਪਣੇ ਗ੍ਰਹਿ ਵਿਖੇ ਬੁਲਾਇਆ, ਸਗੋਂ ਆਪਣਾ ਤੁਸੀਂ ਇੱਕ ਸਾਨੂੰ ਓਨਰ ਕੀਤਾ ਹੈ।
ਚਲੋ ਕਰਮਾਂ ਵਾਲੇ ਹਾਂ ਅਸੀਂ ਕਿ ਤੁਸੀਂ ਇੰਨਾ ਸਾਡੇ ਸਮਾਨ ਲੈ ਕੇ ਆਏ।
ਹਾਂਜੀ।
ਬਾਕੀ ਜਿਹੜਾ ਇੱਕ ਸ਼ਹਿਰ ਹੈ ਨਾ ਕਪੂਰਥਲਾ, ਮੈਂ ਇਹਦੇ ਬਾਰੇ ਚ ਕੁਝ ਕਹਿਣਾ ਚਾਹੁੰਦਾ।
ਹਾਂਜੀ। ਜ਼ਰੂਰ ਜੀ, ਜ਼ਰੂਰ।
ਜਿੰਨੇ ਮੇਰੇ ਯਾਰ ਨੇ ਨਾ ਬੰਬੇ ਚ ਕਪੂਰ, ਠੀਕ ਹੈ, ਉਹਨਾਂ ਨੂੰ ਮੈਂ ਅਕਸਰ ਕਹਿੰਦਾ ਹੁੰਦਾ ਕਦੀ ਆਪਣੇ ਪਿੰਡ ਵੀ ਗੇੜਾ ਮਾਰ ਕੇ ਆਓ ਓਏ, ਹਨਾ, ਮਜ਼ਾਕ ਕਰਦਾ ਉਹਨਾਂ ਨੂੰ।
ਠੀਕ ਹੈ ਜੀ। ਹਾਂਜੀ। ਠੀਕ ਹੈ। ਬਿਲਕੁਲ ਜੀ।
ਤੇ ਕਪੂਰਥਲਾ is my favourite, ਪਸੰਦੀਦਾ ਸ਼ਹਿਰ ਹੈ।
ਪੈਰਿਸ ਆਫ ਪੰਜਾਬ ਕਿਹਾ ਜਾਂਦਾ ਜੀ।
ਉਹ ਨਹੀਂ ਭਾਜੀ, ਪੈਰਿਸ ਆਫ ਇੰਡੀਆ ਹੀ ਹੈ।
ਠੀਕ ਹੈ ਜੀ। ਓਕੇ ਜੀ।
ਹਾਂ, ਪੈਰਿਸ ਹੀ ਹੈ। ਮੈਂ ਕਿਹਾ ਪੈਰਿਸ, ਪੈਰਿਸ ਇਹਦੀ ਕਾਪੀ ਹੈ। ਇੰਨੇ ਪਿਆਰੇ ਲੋਕ, ਇੰਨੇ ਭੋਲੇ ਲੋਕ।
ਓਕੇ। ਠੀਕ ਹੈ ਜੀ। ਠੀਕ ਹੈ ਜੀ।
ਆਈ ਸਟਿਲ ਰਿਮੈਂਬਰ ਮੇਰੇ ਕੁਝ ਤਿੰਨ ਚਾਰ ਇੱਥੇ ਕਪੂਰਥਲੇ ਚ ਫੈਮਿਲੀਜ਼ ਨੇ ਜਿਹਨਾਂ ਨਾਲ ਮੇਰਾ ਬਹੁਤ ਪੁਰਾਣਾ ਪਿਆਰ ਹੈ ਕਿ ਯਾਰ ਤਨੂ ਵੈਡਸ ਮਨੂ ਦੀ ਸ਼ੂਟਿੰਗ ਹੋਈ ਸੀ ਕਪੂਰਥਲੇ, ਹਨਾ, ਉਹ ਸਾਡੇ ਹਾਂਜੀ ਕਾਲਜ ਹੋਈ ਸੀਗੀ।
ਬਿਲਕੁਲ ਬਿਲਕੁਲ ਯਾਦ ਹੈ ਜੀ। ਹਾਂਜੀ, ਰਣਧੀਰ ਰਣਧੀਰ ਕਾਲਜ ਦੇ ਵਿੱਚ ਹੋਈ ਸੀ। ਹਾਂਜੀ।
ਉਹ ਸਾਰੇ ਉਸ ਟਾਈਮ ਦੇ ਮੇਰੇ ਜਿੰਨੇ ਵੀ ਪਿਆਰੇ ਵੀਰ ਸਰ, ਮੈਂ ਉਦੋਂ ਵੀ ਆਇਆ ਸੀ ਕਪੂਰਥਲੇ, ਹੁਣ ਮੈਂ ਫੇਰ ਆਉਣਾ ਇੱਕ ਵਾਰੀ।
ਹਾਂਜੀ। ਹੁਣ ਤੁਸੀਂ ਕਦੋਂ ਪਲਾਨ ਕਰ ਰਹੇ ਹੋ ਜੀ?
ਮੇਰੇ ਯਾਰ ਸਾਰੇ ਤਾਂ ਕੈਨੇਡਾ ਚਲ ਗਏ, ਤੇ ਹੁਣ ਤੁਸੀਂ ਹੋ, ਤੁਹਾਡੇ ਕੋਲ ਆਉਂਗਾ।
ਠੀਕ ਹੈ ਜੀ। ਹਾਂਜੀ। ਬਿਲਕੁਲ, ਅਸੀਂ ਬਿਲਕੁਲ ਤੁਹਾਨੂੰ ਜੀ ਚੈਨਲ ਤੋਂ ਵੀ ਤੇ ਵੈਸੇ ਵੀ ਐਸੇ ਛੋਟੇ brother- ਹਾਂਜੀ।
ਮੈਂ ਆਉਂਗਾ ਜੀ ਬਹੁਤ ਜਲਦੀ। ਮੈਂ ਤੁਹਾਡੇ ਕਪੂਰਥਲੇ ਸਟੂਡੀਓ ਚ ਆ ਕੇ ਆ ਕੇ ਸੋਹਣੀ ਸਟੋਰੀ ਪਾ ਕੇ ਤੇ ਦੱਸ ਕੇ ਜਾਊਂਗਾ ਕਿ ਮੈਂ ਅੱਜ ਕਪੂਰਥਲੇ ਆਇਆ।
ਹਾਂਜੀ। ਠੀਕ ਹੈ ਜੀ।
ਤੇ ਦੁਬਾਰਾ ਆਉਣ ਦਾ ਵਾਅਦਾ ਕਰ ਦਿਆਂਗਾ, ਜਿਹੜੇ ਤੁਹਾਡੇ ਤਿੰਨ ਚਾਰ ਦੋਸਤਾਂ ਨੂੰ ਚੰਗੀਆਂ ਸਲਾਹਾਂ ਵੀ ਦੇ ਕੇ ਆਵਾਂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਗੁਰੂ ਮਹਾਰਾਜ ਲੰਬੀ ਉਮਰ ਦੇ, ਚੱਕ ਕੇ ਰੱਖੋ ਕੰਮ ਨੂੰ। Thank you ਜੀ।
Thank ਹਾਂਜੀ।
All the best Kapurthala.